ਪੰਜਾਬ ਦਾ ਇੱਕ ਹੋਰ ਨੌਜਵਾਨ ਸ਼ਹੀਦ ਹੋ ਗਿਆ, ਪਰ ਤਰਾਸਦੀ ਇਹ ਹੈਗੀ ਆ ਕਿ ਉਹ ਨੌਜਵਾਨ ਕਾਗਜ਼ਾਂ ਦੇ ਵਿੱਚ ਸ਼ਹੀਦ ਨਹੀਂ ਗਾ। ਇਹ ਨੌਜਵਾਨ ਪਿੰਡ ਮਹਿਤਾ ਜ਼ਿਲ੍ਹਾ ਬਰਨਾਲਾ ਦਾ ਸੁਖਮੰਦਰ ਸਿੰਘ ਆ, ਜਿਸ ਦੀ ਡਿਊਟੀ ਆ ਜੰਮੂ ਕਸ਼ਮੀਰ ਦੇ ਵਿੱਚ ਲੱਗੀ ਸੀਗੀ ਤੇ ਕੱਲ੍ਹ ਹੀ ਆ ਜਿਹੜਾ ਉਸ ਨੂੰ ਆ ਜਿਹੜਾ ਸ਼ਹੀਦ ਕਰ ਦਿੱਤਾ ਗਿਆ। ਪਰ ਤੁਹਾਨੂੰ ਦੱਸ ਦਈਏ ਕਿ ਇਸ ਨੌਜਵਾਨ ਨੂੰ ਆ ਜਿਹੜਾ ਉਹ ਸ਼ਹੀਦੀ ਦਾ ਦਰਜਾ ਜਿਹੜਾ ਉਹ ਨਹੀਂ ਦਿੱਤਾ ਜਾ ਸਕਦਾ, ਕਿਉਂਕਿ ਸਰਕਾਰੀ ਜੋ ਭਰਤੀ ਹੈਗੀ ਆ 2022 ਦੇ ਵਿੱਚ ਅਗਨੀਵੀਰ ਜੋ ਯੋਜਨਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਸਰਕਾਰ ਨੇ, BJP ਸਰਕਾਰ ਨੇ ਲੈ ਕੇ ਆਂਦੀ ਸੀਗੀ, ਉਸ ਅਗਨੀਵੀਰ ਦੀ ਯੋਜਨਾ ਦੇ ਤਹਿਤ ਜੇਕਰ ਕੋਈ ਨੌਜਵਾਨ ਡਿਊਟੀ ਦੇ ਦੌਰਾਨ ਸ਼ਹੀਦ ਹੋ ਜਾਂਦਾ ਹੈਗਾ ਤੇ ਇਸ ਦੇ ਅਕੋਰਡਿੰਗ ਆ ਜਿਹੜਾ ਇਸ ਸਕੀਮ ਦੇ ਅਕੋਰਡਿੰਗ ਜਿਹੜੀ ਵੀ ਭਰਤੀ ਹੋਈ ਹੈਗੀ ਆ, ਉਹਨਾਂ ਨੂੰ ਸ਼ਹੀਦੀ ਦਾ ਦਰਜਾ ਜਿਹੜਾ ਉਹ ਦਿੱਤਾ ਨਹੀਂ ਜਾ ਸਕਦਾ ਹੈਗਾ। ਪਰ ਤਰਾਸਦੀ ਇਹ ਹੈਗੀ ਆ ਕਿ ਸਾਡੇ ਨੌਜਵਾਨ ਜ਼ਿਆਦਾਤਰ ਹਰ ਚੌਥੇ ਦਿਨ ਹੀ ਆ ਜਿਹੜੀ ਇਹ ਖਬਰ ਆ ਜਿਹੜੀ ਸਾਨੂੰ ਸੁਣਨ ਨੂੰ ਮਿਲਦੀ ਹੈਗੀ ਆ ਕਿ ਇੱਕ ਹੋਰ ਅਗਨੀਵੀਰ ਆ ਜਿਹੜਾ ਉਹ ਸ਼ਹੀਦ ਹੋ ਗਿਆ ਹੈਗਾ। ਇੱਥੋਂ ਤੀਕ ਗੱਲ ਪਹੁੰਚੀ ਪਈ ਹੈਗੀ ਆ ਕਿ ਜਦੋਂ ਵੀ ਸ਼ਹੀਦ ਹੋ ਜਾਂਦਾ ਕੋਈ ਨੌਜਵਾਨ, ਉਹਨਾਂ ਨੂੰ ਇਸ ਸਕੀਮ ਦੇ ਤਹਿਤ ਜੋ ਭਰਤੀ ਹੋਏ ਹੈਗੇ ਆ ਉਹਨਾਂ ਨੂੰ ਕੋਈ ਮੁਆਵਜ਼ਾ ਵੀ ਆ ਜਿਹੜਾ ਉਹ ਮਿਲਦਾ ਨਹੀਂਗਾ। ਪਿਛਲੇ ਸਮੇਂ ਦੇ ਦੌਰਾਨ ਜਦੋਂ ਮਾਨਸਾ ਦਾ ਇੱਕ ਨੌਜਵਾਨ ਸ਼ਹੀਦ ਹੋਇਆ ਸੀਗਾ ਅੰਮ੍ਰਿਤਪਾਲ, ਉਸ ਦੇ ਸ਼ਹੀਦ ਹੋਣ ਤੋਂ ਬਾਅਦ ਆ ਜਿਹੜਾ ਇੱਥੋਂ ਤੀਕ ਸਾਡੇ ਨੌਜਵਾਨਾਂ ਦੀ ਜਿਹੜੇ ਸ਼ਹੀਦ ਹੁੰਦੇ ਹੈਗੇ ਆ ਉਹਨਾਂ ਦੀ ਦੇਹ ਨੂੰ ਆ ਜਿਹੜਾ ਬਣਦਾ ਮਾਨ ਸਤਿਕਾਰ ਵੀ ਨਹੀਂ ਦਿੱਤਾ ਗਿਆ ਸੀਗਾ ਉਸ ਸਮੇਂ, ਕਿਉਂਕਿ ਅਗਨੀਵੀਰ ਦੀ ਇਸੇ ਯੋਜਨਾ ਦੇ ਤਹਿਤ ਇਹ ਵੀ ਸੀਗਾ ਕਿ ਜੋ ਆਖਰੀ ਸਮੇਂ ਦੇ ਉੱਤੇ ਸਲਾਮੀ ਦੇਣੀ ਹੁੰਦੀ ਆ, ਉਹ ਵੀ ਆ ਜਿਹੜੀ ਉਹ ਅੰਮ੍ਰਿਤਪਾਲ ਨੂੰ ਦਿੱਤੀ ਨਹੀਂ ਗਈ ਸੀਗੀ ਤੇ ਉਹਨਾਂ ਦੇ ਪਿੰਡ ਆ ਜਿਹੜਾ ਉਵੇਂ ਦੀ ਉਵੇਂ ਆ ਜਿਹੜੀ ਉਹ ਲਾਸ਼ ਨੂੰ ਆ ਜਿਹੜਾ ਉਹ ਛੱਡ ਕੇ ਆ ਗਏ ਸੀਗੇ ਨਾਲ ਦੇ ਉਸ ਦੇ ਜਵਾਨ। ਪਰ ਇਸ ਤੋਂ ਬਾਅਦ ਜਦੋਂ ਇਸ ਗੱਲ ਦਾ ਰੌਲਾ ਪਿਆ ਤੇ ਇਸ ਤੋਂ ਬਾਅਦ ਉੱਥੋਂ ਦੇ SSP ਨੇ ਆ ਜਿਹੜਾ ਉਸ ਨੂੰ ਬਣਦਾ ਮਾਨ ਸਤਿਕਾਰ ਦਿੱਤਾ, ਉੱਥੋਂ ਸਲਾਮੀ ਦਿੱਤੀ ਤੇ ਬਾਅਦ ਦੇ ਵਿੱਚ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਆ ਜਿਹੜਾ ਇਹ ਐਲਾਨ ਕੀਤਾ ਸੀਗਾ ਕਿ ਭਾਵੇਂ ਸੈਂਟਰ ਸਰਕਾਰ ਨੇ ਆ ਜਿਹੜਾ ਇਸ ਸਕੀਮ ਦੇ ਤਹਿਤ ਉਹ ਮੁਆਵਜ਼ਾ ਨਹੀਂ ਦੇਣਾ ਸੀਗਾ, ਪਰ ਉਹਨਾਂ ਨੇ ਆ ਜਿਹੜਾ ਆਪਣੀ ਸਰਕਾਰ ਵੱਲੋਂ ਆ ਜਿਹੜਾ ਮੁਆਵਜ਼ਾ ਦੇਣਾ ਮੰਨਿਆ ਸੀਗਾ। ਪਰ ਤਰਾਸਦੀ ਇਹ ਹੈਗੀ ਆ ਕਿ ਵੱਡੇ ਪੱਧਰ ਦੇ ਉੱਤੇ ਇਸ ਸਕੀਮ ਦੇ ਤਹਿਤ 2022 ਦੇ ਵਿੱਚ ਜੂਨ ਦੇ ਵਿੱਚ ਜਦੋਂ ਇਹ ਸਕੀਮ ਆਈ ਤਾਂ ਇਸ ਦਾ ਜਿਹੜਾ ਵੱਡੇ ਪੱਧਰ ਦੇ ਉੱਤੇ ਭਾਵੇਂ ਵਿਰੋਧ ਵੀ ਹੋਇਆ ਸੀਗਾ, ਕਈ ਥਾਵਾਂ ਦੇ ਉੱਤੇ ਆ ਜਿਹੜੀਆਂ ਹਿੰਸਕ ਪ੍ਰਦਰਸ਼ਨ ਵੀ ਹੋਏ ਆ, ਪਰ ਮੋਦੀ ਸਰਕਾਰ ਕੋਲੇ ਮੈਜੋਰਟੀ ਸੀਗੀ। ਬਾਕੀ ਹਾਲ ਤੀਕ ਜਿੰਨੀਆਂ ਵੀ ਸਕੀਮਾਂ ਇਹ ਲੈ ਕੇ ਆਈ ਹੈ ਸਰਕਾਰ, ਉਸ ਦੇ ਉੱਤੇ ਆ ਜਿਹੜਾ ਇਹਨਾਂ ਕਦੇ ਵੀ ਯੂ ਟਰਨ ਨਹੀਂ ਮਾਰਿਆ ਹੈਗਾ। ਇਸੇ ਕਰਕੇ ਇਹ ਸਰਕਾਰ ਨੇ ਆ ਜਿਹੜਾ ਇਹ ਸਕੀਮ ਨੂੰ ਬਾਦਸਤੂਰ ਜਾਰੀ ਰੱਖਿਆ ਹੈਗਾ। ਭਾਵੇਂ ਪਿਛਲੇ ਮਾਰਚ ਮਹੀਨੇ ਦੇ ਵਿੱਚ ਸਾਡੇ ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਇਹ ਗੱਲ ਆਖੀ ਸੀਗੀ ਕਿ ਅਸੀਂ ਅਗਨੀਵੀਰ ਬਾਰੇ ਆ ਜਿਹੜਾ ਕੁਛ ਨਾ ਕੁਛ ਕਰਾਂਗੇ, ਪਰ ਇਸ ਤੋਂ ਬਾਅਦ ਥੋੜ੍ਹੇ ਹੀ ਸਮੇਂ ਦੇ ਬਾਅਦ ਅਪ੍ਰੈਲ ਮਹੀਨੇ ਦੇ ਵਿੱਚ ਜੋ ਵੀ ਉਹਨਾਂ ਦੇ ਬਿਆਨ ਆਏ ਹੈਗੇ, ਭਾਵੇਂ ਲੋਕ ਸਭਾ ਦੇ ਇਲੈਕਸ਼ਨ ਬਿਲਕੁਲ ਨਜ਼ਦੀਕ ਆ, ਉਸ ਦੇ ਵਿੱਚ ਦੁਬਾਰਾ ਤੋਂ ਫੇਰ ਜੋ ਅਗਨੀਵੀਰ ਯੋਜਨਾ ਹੈਗੀ ਆ ਉਸ ਨੂੰ ਰਾਜਨਾਥ ਸਿੰਘ ਆ ਜਿਹੜੇ ਦੁਬਾਰਾ ਤੋਂ ਫੇਰ ਜਸਟੀਫਾਈ ਕਰਦੇ ਨਜ਼ਰ ਆ ਰਹੇ ਹੈਗੇ। ਦੂਜੇ ਪਾਸੇ ਜੇਕਰ ਵਿਰੋਧੀ ਧਿਰ ਵੀ ਵੇਖੀਏ ਤਾਂ ਵਿਰੋਧੀ ਧਿਰ ਦੇ ਵਿੱਚ ਜੋ ਵੱਡਾ ਫਰੰਟ ਸਾਨੂੰ ਦੇਖਣ ਨੂੰ ਮਿਲ ਰਿਹਾ ਹੈਗਾ ਇੰਡੀਆ ਅਲਾਇੰਸ, ਤੇ ਉਸ ਦੇ ਵਿੱਚੋਂ ਇੱਕ ਵੱਡੀ ਪਾਵਰ ਆ ਜਿਹੜੀ ਉਹ ਇੰਡੀਅਨ ਨੈਸ਼ਨਲ ਕਾਂਗਰਸ ਪਾਰਟੀ ਹੈਗੀ ਆ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਦੇ ਉੱਤੇ ਮੇਨਲੀ ਰਾਹੁਲ ਗਾਂਧੀ ਵੱਡੇ ਪੱਧਰ ਦੇ ਉੱਤੇ ਮਿਹਨਤ ਕਰ ਰਹੇ ਹੈਗੇ ਆ ਲੋਕ ਸਭਾ ਦੇ ਚੁਣਾਵ ਜਿੱਤਣ ਦੇ ਲਈ, ਅਤੇ ਉਹਨਾਂ ਨੇ ਆਪਣੇ ਭਾਸ਼ਣਾਂ ਦੇ ਵਿੱਚ ਵੀ ਅਤੇ ਚੋਣ ਮੈਨੀਫੈਸਟੋ ਦੇ ਵਿੱਚ ਵੀ ਇਸ ਗੱਲ ਨੂੰ ਲੈ ਕੇ ਆਂਦਾ ਹੈਗਾ ਕਿ ਜਦੋਂ ਹੀ ਸਾਡੀ ਸਰਕਾਰ ਬਣੀ ਤਾਂ ਅਸੀਂ ਇਹ ਅਗਨੀਵੀਰ ਯੋਜਨਾ ਜਿਹੜੀ ਆ ਉਹ ਰੱਦ ਕਰ ਦਿਆਂਗੇ। ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਕਿ ਕੋਈ ਸਰਕਾਰ ਸੱਤਾ ਦੇ ਵਿੱਚ ਆਉਣ ਦੇ ਲਈ ਇਹ ਕਹਿ ਰਹੀ ਹੈਗੀ ਕਿ ਅਸੀਂ ਇਹ ਸਕੀਮ ਹੀ ਖਤਮ ਕਰ ਦਿਆਂਗੇ, ਤਾਂ ਇੱਥੋਂ ਵੀ ਅੰਦਾਜ਼ਾ ਲਾਇਆ ਜਾ ਸਕਦਾ ਕਿ ਇਹ ਸਕੀਮ ਕਿੰਨੀ ਘਟੀਆ ਹੈਗੀ ਆ। ਘਟੀਆ ਤਾਂ ਆਪ ਹੀ ਹੈਗੀ ਆ, ਕਿਉਂਕਿ ਇਸ ਸਕੀਮ ਦੇ ਤਹਿਤ ਜੋ ਵੀ ਭਰਤੀ ਹੁੰਦਾ ਨੌਜਵਾਨ, ਉਹ ਨੌਜਵਾਨ ਸਿਰਫ ਤੇ ਸਿਰਫ ਆਪਣੇ 4 ਸਾਲ ਹੀ ਆ ਜਿਹੜੇ ਉਹ ਜੋਬ ਕਰ ਸਕਦਾ। ਇਸ ਤੋਂ ਬਾਅਦ ਉਹ ਰਿਟਾਇਰ ਹੋ ਜਾਊਗਾ। ਰਿਟਾਇਰਮੈਂਟ ਤੋਂ ਬਾਅਦ ਕੋਈ ਭੱਤਾ ਨਹੀਂ ਗਾ, ਨਾ ਹੀ ਉਹਦੀ ਕੋਈ ਪੈਨਸ਼ਨ ਹੈਗੀ ਆ। ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਜ਼ਿੰਦਗੀ ਦੇ ਸੁਨਹਿਰੀ 4 ਸਾਲ, ਜਿਨ੍ਹਾਂ 4 ਸਾਲਾਂ ਦੇ ਵਿੱਚ ਉਸਨੇ ਕੋਈ ਨਾ ਕੋਈ ਆਪਣਾ ਫਿਊਚਰ ਬਣਾਉਣਾ ਹੁੰਦਾ, ਉਸ ਫਿਊਚਰ ਬਣਾਉਣ ਦੇ ਸਮੇਂ ਦੇ ਵਿੱਚ ਉਹ ਨੌਕਰੀ ਕਰਦਾ ਹੈਗਾ ਤੇ ਇਸ ਤੋਂ ਬਾਅਦ ਤਾਂ ਉਮਰ ਆ ਜਿਹੜਾ ਨੌਜਵਾਨ ਬੇਰੁਜ਼ਗਾਰ ਰਹੂਗਾ, ਉਸ ਦੇ ਕੋਲੇ ਆ ਜਿਹੜਾ ਇਸ ਤੋਂ ਅੱਗੇ ਕੋਈ ਵੀ ਰਸਤਾ ਨਹੀਂ ਬਚਣਾ ਗਾ। ਪਰ ਸਰਕਾਰ ਬੇਸ਼ਰਮ ਹੈਗੀ ਆ। ਬਾਕੀ ਤੁਹਾਨੂੰ ਦੱਸ ਦਈਏ ਕਿ ਇਸ ਸਕੀਮ ਦੇ ਤਹਿਤ ਸਿਰਫ ਤੇ ਸਿਰਫ ਜੇਕਰ 100% ਭਰਤੀ ਹੁੰਦੀ ਆ ਤਾਂ ਉਸ 100% ਭਰਤੀ ਦੇ ਵਿੱਚੋਂ ਸਿਰਫ ਤੇ ਸਿਰਫ ਆ ਜਿਹੜਾ ਉਹ 25% ਹੀ ਨੌਜਵਾਨ ਆ ਜਿਹੜੇ ਪੱਕੇ ਰੱਖਣੇ ਹੈਗੇ ਆ। ਇਸ ਤੋਂ ਬਾਅਦ ਬਾਕੀ ਸਾਰੇ ਦੇ ਸਾਰੇ ਆ ਜਿਹੜੇ ਉਹ ਘਰੇ ਆ ਜਿਹੜੇ ਤੋਰ ਦਿੱਤੇ ਜਾਣਗੇ। ਯਾਨੀ ਕਿ ਕੋਈ ਵੀ ਸਹੂਲਤ ਆ ਜਿਹੜੀ ਉਹ ਫੌਜ ਦੇ ਵਿੱਚ ਇਹਨਾਂ ਸ਼ਹੀਦ ਹੋਣ ਵਾਲੇ ਨੌਜਵਾਨਾਂ ਨੂੰ ਮਿਲ ਨਹੀਂ ਰਹੀਗੀ। ਇੱਥੋਂ ਤੀਕ ਆ ਕਿ ਉਹਨਾਂ ਨੂੰ ਸ਼ਹੀਦੀ ਦਾ ਦਰਜਾ ਵੀ ਆ ਜਿਹੜਾ ਉਹ ਦਿੱਤਾ ਨਹੀਂ ਜਾ ਰਿਹਾ ਹੈਗਾ। ਤੁਹਾਨੂੰ ਇਹ ਵੀ ਦੱਸ ਦਈਏ ਕਿ ਪਿਛਲੇ ਸਮੇਂ ਦੇ ਦੌਰਾਨ ਜੋ ਸਾਡੇ ਫੌਜ ਦੇ ਸਾਬਕਾ ਮੁਖੀ ਸੀਗੇ, ਸਾਬਕਾ ਜਨਰਲ ਸੀਗੇ ਐਮ ਐਮ ਨਰਵਣੇ, ਉਹਨਾਂ ਨੇ ਇੱਕ ਕਿਤਾਬ ਆ ਜਿਹੜੀ ਆਪਣੀ ਆਟੋਬਾਇਓਗ੍ਰਾਫੀ ਆ ਜਿਹੜੀ ਉਹ ਲਿਖੀ ਹੈਗੀ ਆ। ਉਸ ਆਟੋਬਾਇਓਗ੍ਰਾਫੀ ਦਾ ਨਾਮ ਹੈਗਾ ਫੋਰ ਸਟਾਰਸ ਆਫ ਡੈਸਟਨੀ। ਇਹਨਾਂ ਨੇ ਇਹ ਆਟੋਬਾਇਓਗ੍ਰਾਫੀ ਦੇ ਵਿੱਚ ਆਪਣੇ ਸੈਨਾ ਦੇ ਤਜਰਬਿਆਂ ਨੂੰ ਵੀ ਆ ਜਿਹੜਾ ਉਹ ਸਾਂਝਾ ਕੀਤਾ ਹੈਗਾ ਤੇ ਨਾਲ ਹੀ ਆ ਜਿਹੜਾ ਇਹਨਾਂ ਨੇ ਆਪਣੇ ਇਹ ਵਿਚਾਰ ਵੀ ਇਸ ਕਿਤਾਬ ਦੇ ਵਿੱਚ ਦਿੱਤੇ ਹੈਗੇ ਆ ਕਿ ਭਾਰਤੀ ਸੈਨਾ ਦੇ ਲਈ ਆ ਜਿਹੜਾ ਇਹ ਸਕੀਮ ਕਿਸ ਹੱਦ ਤੀਕ ਆ ਜਿਹੜੀ ਉਹ ਖਤਰਨਾਕ ਆ, ਕਿਸ ਹੱਦ ਤੀਕ ਆ ਜਿਹੜੀ ਇਹ ਸਕੀਮ ਘਟੀਆ ਹੈਗੀ ਆ, ਯਾਨੀ ਕਿ ਕਰੜੇ ਹੱਥੀਂ ਆ ਜਿਹੜੀ ਇਸ ਸਕੀਮ ਦੀ ਆ ਜਿਹੜੀ ਉਸ ਨੇ ਆਪਣੀ ਆਟੋਬਾਇਓਗ੍ਰਾਫੀ ਦੇ ਵਿੱਚ ਆਲੋਚਨਾ ਕੀਤੀ ਹੈਗੀ ਆ। ਪਰ ਤੁਹਾਨੂੰ ਦੱਸ ਦਈਏ ਕਿ ਇਸ ਸਾਲ ਜਨਵਰੀ ਮਹੀਨੇ ਦੇ ਵਿੱਚ ਇਹ ਕਿਤਾਬ ਆ ਜਿਹੜੀ ਉਹ ਰਿਲੀਜ਼ ਹੋਣੀ ਸੀਗੀ। ਜੇਕਰ ਤੁਸੀਂ ਐਮਾਜ਼ੋਨ ਦੇ ਉੱਤੇ ਵੀ ਜਾ ਕੇ ਸਰਚ ਕਰੋਗੇ ਇਸ ਕਿਤਾਬ ਬਾਰੇ, ਤਾਂ ਪਹਿਲਾਂ ਉਹਨਾਂ ਨੇ ਐਮਾਜ਼ੋਨ ਦੇ ਉੱਤੇ ਇਹ ਕਿਤਾਬ ਪਾਈ ਸੀਗੀ ਵੀ ਇਹ ਕਿਤਾਬ ਸੋਲਡ ਕਰਨ ਦੇ ਵਾਸਤੇ, ਵੇਚਣ ਦੇ ਵਾਸਤੇ। ਪਰ ਹੁਣ ਆ ਜਿਹੜਾ ਐਮਾਜ਼ੋਨ ਨੇ ਆ ਜਿਹੜਾ ਇਸ ਨੂੰ ਹੇਠਾਂ ਇੱਕ ਲਾਈਨ ਲਿਖੀ ਹੋਈ ਆ ਕਿ ਇਹ ਕਿਤਾਬ ਉਪਲਬਧ ਨਹੀਂ ਗੀ, ਕੋਈ ਕਾਰਨ ਹੈਗਾ। ਪਰ ਤੁਹਾਨੂੰ ਦੱਸ ਦਈਏ ਕਿ ਇਸ ਕਿਤਾਬ ਨੂੰ ਹਾਲ ਤੀਕ ਆ ਜਿਹੜਾ ਜੋ ਕੇਂਦਰ ਦੀ ਸਰਕਾਰ ਹੈਗੀ ਆ, ਮੋਦੀ ਸਰਕਾਰ ਹੈਗੀ ਆ, ਉਸ ਨੇ ਇਸ ਕਿਤਾਬ ਨੂੰ ਆ ਜਿਹੜਾ ਉਹ ਬਾਹਰ ਹੀ ਨਹੀਂ ਆਉਣ ਦਿੱਤਾ ਹੈਗਾ। ਇਸ ਦੇ ਉੱਤੇ ਬੈਨ ਲਾਉਣ ਦੀ ਆ ਜਿਹੜੀ ਵੱਡੇ ਪੱਧਰ ਦੇ ਉੱਤੇ ਤਿਆਰੀ ਹੋ ਰਹੀ ਹੈਗੀ ਆ। ਕਿਤੇ ਨਾ ਕਿਤੇ ਬਹੁਤ ਵੱਡਾ ਧੱਕਾ ਜਿਹੜਾ ਸਾਡੇ ਦੇਸ਼ ਦੇ ਨੌਜਵਾਨਾਂ ਦੇ ਨਾਲ ਹੋ ਰਿਹਾ ਹੈਗਾ, ਕਿਉਂਕਿ ਆਮ ਤੌਰ ਦੇ ਉੱਤੇ ਇਹ ਦੇਖਿਆ ਜਾਂਦਾ ਹੈਗਾ ਕਿ ਜੋ ਸੈਨਾ ਦੇ ਵਿੱਚ, ਜੋ ਫੌਜ ਦੀ ਭਰਤੀ ਦੇ ਵਿੱਚ ਸਿਰਫ ਤੇ ਸਿਰਫ ਉਹੀ ਨੌਜਵਾਨ ਜਾਂਦੇ ਹੈਗੇ ਆ ਜਿਹੜੇ ਕਿਤੇ ਨਾ ਕਿਤੇ ਪਿੱਛੋਂ ਕਿਰਤੀ ਵਰਗ ਦੇ ਨਾਲ ਸੰਬੰਧਿਤ ਹੁੰਦੇ ਆ। ਕਿਤੇ ਨਾ ਕਿਤੇ ਉਹਨਾਂ ਨੂੰ ਲੱਗਦਾ ਹੁੰਦਾ ਕਿ ਹੁਣ ਸ਼ਾਇਦ ਅਸੀਂ ਨੌਕਰੀ ਲੱਗ ਗਏ, ਫੌਜੀ ਲੱਗ ਗਏ, ਕੋਈ ਥੋੜ੍ਹੀ ਚੰਗੀ ਤਨਖਾਹ ਮਿਲਣ ਲੱਗ ਜੂਗੀ, ਆ ਮਾਂ ਪਿਓ ਦੀ ਜ਼ਿੰਦਗੀ ਆ ਜਿਹੜੀ ਉਹ ਸੁਖਾਲੀ ਹੋ ਜੂਗੀ। ਪਰ ਕਿਤੇ ਨਾ ਕਿਤੇ ਅਜਿਹੀਆਂ ਯੋਜਨਾਵਾਂ ਚਲਾ ਕੇ ਆ ਜਿਹੜਾ ਕਿਰਤੀ ਤਬਕੇ ਨੂੰ ਫੇਰ ਤੋਂ ਆ ਜਿਹੜਾ ਉਹ ਪਿੱਛੇ ਧੱਕਣ ਦੀ ਆ ਜਿਹੜੀ ਕਵਾਇਦ ਆ ਬਾਦਸਤੂਰ ਜਾਰੀ ਹੈਗੀ ਆ। ਅਸੀਂ ਇਹ ਸੁਣਦੇ ਆਉਣੇ ਹੈਗੇ ਆ ਲੰਬੇ ਸਮੇਂ ਤੋਂ, ਮੋਦੀ ਸਰਕਾਰ, ਨਰਿੰਦਰ ਮੋਦੀ ਜਦੋਂ ਵੀ ਭਾਸ਼ਣ ਦਿੰਦਾ ਹੈਗਾ ਤੇ ਇਹ ਗੱਲ ਆਖੀ ਜਾਂਦੀ ਹੈਗੀ ਆ ਕਿ ਸਾਡਾ ਦੇਸ਼ ਆ ਜਿਹੜਾ ਪੰਜਵੀਂ ਸਭ ਤੋਂ ਵੱਡੀ ਅਰਥ ਵਿਵਸਥਾ ਜਿਹੜੀ ਉਹ ਬਣਨ ਜਾ ਰਿਹਾ ਹੈਗਾ। ਪੰਜਵੀਂ ਸਭ ਤੋਂ ਵੱਡੀ ਅਰਥ ਵਿਵਸਥਾ ਦੇ ਵਿੱਚ ਆ ਜਿਹੜਾ ਪਤਾ ਨਹੀਂ ਕੀ ਕੁਛ ਗਿਣ ਰਹੇ ਹੈਗੇ ਆ। ਕਈ ਦੇਸ਼ਾਂ ਨੇ ਪਿਛਲੇ ਸਮੇਂ ਦੇ ਦੌਰਾਨ ਜਦੋਂ ਆਪਣੀ GDP count ਕਰਵਾਈ ਹੈਗੀ ਆ ਤਾਂ ਉਸ GDP ਦੇ ਵਿੱਚ ਵੇਸ਼ਵਾਗਿਰੀ ਆ, ਯਾਨੀ ਕਿ ਪੈਸੇ ਦੇ ਕੇ ਆ ਜਿਹੜਾ ਜਿਸਮ ਫਰੋਸ਼ੀ ਨੂੰ ਵੀ ਆ ਜਿਹੜਾ ਉਹ GDP ਦੇ ਵਿੱਚ ਗਿਣਿਆ ਗਿਆ ਹੈਗਾ। ਤੇ ਮੋਦੀ ਸਰਕਾਰ ਵੀ ਕਿਤੇ ਨਾ ਕਿਤੇ ਜੇਕਰ ਆਪਣੀ GDP ਵਧਾਉਣਾ ਚਾਹੁੰਦੀ ਹੈਗੀ ਆ ਤਾਂ ਸਭ ਤੋਂ ਜੇਕਰ ਗਰੀਬਾਂ ਦੇ ਹੌਂਕੇ ਵੀ ਉਹਦੇ ਵਿੱਚ ਗਿਣੇ ਜਾਣ ਤਾਂ ਸ਼ਾਇਦ ਗਰੋਥ ਰੇਟ ਆ ਜਿਹੜੀ ਉਹ 50 ਪਲੱਸ ਵੀ ਹੋ ਸਕਦੀ ਹੈਗੀ ਆ। ਇੰਨੀ ਵੱਡੀ ਆਰਥਿਕ ਸ਼ਕਤੀ ਆ ਜਿਹੜੀ ਲਾਜ਼ਮੀ ਬਣ ਸਕਦੀ ਹੈਗੀ ਆ, ਪਰ ਸ਼ਰਤ ਹੈਗੀ ਆ ਕਿ ਉਸ ਅਰਥ ਵਿਵਸਥਾ ਦੇ ਵਿੱਚ ਗਰੀਬਾਂ ਦੇ ਆ ਜਿਹੜੇ ਉਹ ਹੌਂਕੇ ਵੀ ਆ ਜਿਹੜੇ ਮਿਲ ਲੈਣੇ ਚਾਹੀਦੇ ਆ। ਉਸ ਅਰਥ ਵਿਵਸਥਾ ਦੇ ਵਿੱਚ ਇਹ ਵੀ ਗਿਣਿਆ ਜਾਣਾ ਚਾਹੀਦਾ ਕਿ ਸਾਡੇ ਪੰਜਾਬ ਦੇ, ਸਾਡੇ ਦੇਸ਼ ਦੇ ਆ ਜਿਹੜੇ ਲੱਖਾਂ ਨੌਜਵਾਨ ਆ ਜਿਹੜੇ ਉਹ ਸ਼ਹੀਦ ਹੋ ਰਹੇ ਹੈਗੇ ਆ, ਪਰ ਉਹਨਾਂ ਦੇ ਮਾਪੇ ਹੌਂਕੇ ਲੈ ਰਹੇ ਆ ਤੇ ਉਹਨਾਂ ਦੇ ਵਾਸਤੇ ਇੱਕ ਸ਼ਹੀਦੀ ਦਾ ਖਿਤਾਬ ਤੱਕ ਨਹੀਂ ਗਾ। ਸੋ ਜੇਕਰ ਤੁਹਾਨੂੰ ਗੱਲਬਾਤ ਸਟੀਕ ਲੱਗੀ ਹੈਗੀ ਆ ਤਾਂ ਤੁਹਾਨੂੰ ਬੇਨਤੀ ਆ ਕਿ ਤੁਹਾਡੀ ਖਬਰ ਤੁਹਾਡੇ ਤੀਕ ਪਹੁੰਚਾਉਣੇ ਆ ਤੇ ਇਸ ਦੇ ਲਈ ਆ ਜਿਹੜਾ ਤੁਹਾਡੇ ਤੋਂ ਕੁਝ ਆਸ ਵੀ ਕਰਦੇ ਆ, ਸਾਡੀ ਆਰਥਿਕ ਸਹਾਇਤਾ ਵੀ ਲਾਜ਼ਮੀ ਕਰੋ। ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।